ਵਿਧਾਨ ਸਭਾ ਹਲਕਾ ਖੇਮਕਰਨ ਅਧੀਨ ਪੈਂਦੇ ਪਿੰਡ ਪੂਨੀਆ ਵਿਖੇ ਲੰਪੀ ਸਕਿਨ ਬਿਮਾਰੀ ਮਰੀਆਂ ਗਾਵਾਂ ਨੂੰ ਘਰਾਂ ਦੇ ਬਿਲਕੁਲ ਨਜ਼ਦੀਕ ਹੱਡਾ ਰੋੜੀ ਵਿੱਚ ਸੁੱਟਣ ਕਾਰਨ ਭਾਰੀ ਮਾਤਰਾ ਦੇ ਵਿੱਚ ਉੱਥੇ ਬਦਬੂ ਅਤੇ ਕੁੱਤਿਆਂ ਦੀ ਦਹਿਸ਼ਤ ਫੈਲੀ ਹੋਈ ਹੈ, ਜਿਸ ਕਾਰਨ ਪੂਰੇ ਪਿੰਡ ਵਿੱਚ ਮਹਾਮਾਰੀ ਫੈਲਣ ਦਾ ਖਤਰਾ ਹੁਣ ਵੱਡੇ ਪੱਧਰ ਤੇ ਬਣ ਚੁੱਕਾ ਹੈ। ਇੱਥੋਂ ਤੱਕ ਕਿ ਇਸ ਬਦਬੂ ਕਾਰਨ ਲੋਕਾਂ ਦੇ ਕਈ ਘਰ ਗੰਭੀਰ ਰੂਪ ਨਾਲ ਬਿਮਾਰ ਹੋ ਚੁੱਕੇ ਨੇ, ਪਰ ਇਸ ਸੰਬੰਧੀ ਕੋਈ ਵੀ ਪ੍ਰਸ਼ਾਸਨ ਦਾ ਅਧਿਕਾਰੀ ਇਹਨਾਂ ਪਰਿਵਾਰਾਂ ਦੀ ਸਾਰ ਤੱਕ ਲੈਣ ਨੂੰ ਤਿਆਰ ਨਹੀਂ ਹੈ, ਜਿੱਥੋਂ ਇਹ ਸਾਬਤ ਹੁੰਦਾ ਹੈ ਕਿ ਪ੍ਰਸ਼ਾਸਨ ਲੰਪੀ ਸਕਿਨ ਬਿਮਾਰੀ ਨੂੰ ਲੈ ਕੇ ਬਿਲਕੁਲ ਵੀ ਗੰਭੀਰ ਨਹੀਂ ਹੈ ਅਤੇ ਕੁੰਭਕਰਨ ਦੀ ਨੀਂਦ ਸੁੱਤਾ ਹੋਇਆ ਹੈ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਪਿੰਡ ਵਾਸੀ ਬਾਬਾ ਸੁੱਖਾ ਸਿੰਘ, ਕਾਰਜ ਸਿੰਘ ਅਤੇ ਜੀਤ ਕੌਰ, ਮਿੰਦੋ ਕੌਰ, ਕਾਰਜ ਸਿੰਘ ਆਦਿ ਨੇ ਮੌਜੂਦਾ ਪ੍ਰਸ਼ਾਸਨ ਅਤੇ ਪੰਜਾਬ ਸਰਕਾਰ ਖਿਲਾਫ ਨਾਅਰੇਬਾਜ਼ੀ ਕਰਦੇ ਹੋਏ ਦੱਸਿਆ ਹੈ ਕਿ ਸਾਡੇ ਘਰਾਂ ਦੇ ਬਿਲਕੁਲ ਅੱਧੇ ਕਿੱਲੇ ਦੀ ਦੂਰੀ ਤੇ ਇੱਕ ਹੱਡੋ ਰੋੜਾ ਬਣਿਆ ਹੋਇਆ ਹੈ ਅਤੇ ਇਹ ਹੱਡੋਂ ਰੋੜਾ ਪਹਿਲਾਂ 3 ਕਨਾਲਾਂ ਦੇ ਵਿੱਚ ਸੀ ਅਤੇ ਹੁਣ ਜ਼ਿਮੀਂਦਾਰ ਵੱਲੋਂ ਇਸ ਤੇ ਕਬਜ਼ਾ ਕਰਕੇ ਇਸ ਨੂੰ ਸਿਰਫ 3 ਮਰਲੇ ਦਾ ਹੀ ਰਹਿਣ ਦਿੱਤਾ ਗਿਆ ਹੈ ਅਤੇ ਉਸ ਵਿੱਚ ਹੁਣ ਲੰਪੀ ਸਕਿਨ ਬਿਮਾਰੀ ਨਾਲ ਮਰੀਆਂ ਗਾਵਾਂ ਨੂੰ ਵੱਡੇ ਪੱਧਰ ਤੇ ਸੁੱਟਿਆ ਜਾ ਰਿਹਾ ਹੈ, ਜਿਸ ਕਾਰਨ ਭਾਰੀ ਬਦਬੂ ਘਰਾਂ ਦੇ ਵਿੱਚ ਫੈਲ ਰਹੀ ਹੈ। ਇੱਥੋਂ ਤੱਕ ਕਿ ਉਹ ਰੋਟੀ ਖਾਣ ਤੋਂ ਵੀ ਬੈਠੇ ਹੋਏ ਨੇ। ਉਹਨਾਂ ਦੱਸਿਆ ਕਿ ਇਸ ਭਿਆਨਕ ਬਿਮਾਰੀ ਕਾਰਨ ਮਰੀਆਂ ਗਾਵਾਂ ਦੀ ਇੰਨੀ ਜ਼ਿਆਦਾ ਬਦਬੂ ਹੈ ਕਿ ਉਹਨਾਂ ਦੇ ਪਰਿਵਾਰ ਵੀ ਬਿਮਾਰ ਹੋ ਚੁੱਕੇ ਨੇ, ਜੋ ਕਿ ਡਾਕਟਰਾਂ ਦੀਆਂ ਦੁਕਾਨਾਂ ਅਤੇ ਗਲੂਕੋਜ਼ ਦੀਆਂ ਬੋਤਲਾਂ ਤੱਕ ਲਵਾ ਚੁੱਕੇ ਨੇ। ਪਿੰਡ ਵਾਸੀਆਂ ਨੇ ਦੱਸਿਆ ਕਿ ਇਸ ਬਿਮਾਰੀ ਕਾਰਨ ਜਿੱਥੇ ਉਹਨਾਂ ਦੇ ਪਰਿਵਾਰ ਤਾਂ ਬਿਮਾਰ ਹੋਏ ਹੀ ਨੇ, ਉੱਥੇ ਹੀ ਘਰਾਂ ਦੇ ਵਿੱਚੋਂ ਬਾਹਰ ਨਿਕਲਣਾ ਵੀ ਉਹਨਾਂ ਦਾ ਬਹੁਤ ਮੁਸ਼ਕਿਲ ਹੋ ਚੁੱਕਾ ਹੈ ਅਤੇ ਨਾ ਹੀ ਉਹ ਬੱਚਿਆਂ ਨੂੰ ਸਕੂਲ ਘੱਲ ਪਾ ਰਹੇ ਨੇ, ਕਿਉਂਕਿ ਇਸ ਹੱਡਾ ਰੋੜੀ ਦੇ ਵਿੱਚ ਆ ਰਹੇ ਅਵਾਰਾ ਕੁੱਤੇ ਵੀ ਉਹਨਾਂ ਨੂੰ ਜ਼ਿਆਦਾ ਨਿਸ਼ਾਨਾ ਬਣਾ ਰਹੇ ਨੇ। ਪੀੜਿਤ ਪਰਿਵਾਰਾਂ ਨੇ ਦੱਸਿਆ ਕਿ ਜਦ ਵੀ ਉਹ ਘਰੋਂ ਬਾਹਰ ਨਿਕਲਦੇ ਨੇ ਤੇ ਉਹਨਾਂ ਨੂੰ ਆਪਣੀ ਜਾਨ ਦਾ ਖਤਰਾ ਬਣਿਆ ਰਹਿੰਦਾ ਹੈ ਕਿ ਕਿਤੇ ਇਹ ਅਵਾਰਾ ਕੁੱਤੇ ਉਹਨਾਂ ਦਾ ਕੋਈ ਨੁਕਸਾਨ ਨਾ ਕਰ ਦੇਣ।
ਤੇ ਮਾਤਾ ਜੀ, ਕੀ ਗੱਲ ਹੈ ਜਿਹੜੀ ਤੁਸੀਂ ਨਾਅਰੇਬਾਜ਼ੀ ਅੱਜ ਇਕੱਠੇ ਹੋ?
ਇਹ ਵੀਰੇ ਹੱਡਾ ਰੋੜਾ ਚੁਕਾਇਆ ਜਾਵੇ ਇੱਥੋਂ, ਸਾਡਾ ਬਹੁਤ ਮੰਦਾ ਹਾਲ ਆ। ਸਾਡੇ ਬੱਚਿਆਂ ਦਾ ਵੀ ਬਹੁਤ ਮੰਦਾ ਹਾਲ ਆ, ਸਾਡਾ ਬਹੁਤ ਮੰਦਾ ਹਾਲ ਆ।
ਇਹ ਘਰ ਤੋਂ ਕਿੰਨੀ ਕੁ ਦੂਰ ਨੇ?
ਅੱਧਾ ਕਿੱਲਾ ਹੀ ਆ ਬਸ।
ਅੱਛਾ, ਤੇ ਕਿਸੇ ਮੋਹਤਬਾਰ ਨੂੰ ਜਾਂ ਪੰਚਾਇਤ ਵਾਲੇ ਕਿਸੇ ਨੂੰ ਨਹੀਂ ਤੁਸੀਂ?
ਬਥੇਰਾ ਆਖਿਆ, ਨਹੀਂ ਕੋਈ ਸੁਣਦਾ ਸਾਡੀ।
ਤੇ ਕੀ ਕਾਰਨ ਕੀ ਹੈ? ਬੱਚਿਆਂ ਨੂੰ ਵੀ ਕੋਈ ਭਿਆਨਕ ਬਿਮਾਰੀ ਜਾਂ ਕਿ ਕੁੱਤੇ ਕੱਤੇ ਖਰਾਬ ਕਰਨ ਦਾ?
ਕੁੱਤੇ ਤਾਂ ਬਹੁਤ ਜ਼ਿਆਦੇ ਤੇ ਕੁੱਤਿਆਂ ਨੂੰ ਬਹੁਤ ਜ਼ਿਆਦੇ ਬਿਮਾਰੀ ਪਈ ਆ। ਹੁਣ ਗਾਵਾਂ ਨੂੰ ਸਾਡੇ ਬਦੋ ਬਦੀ ਸੁੱਟ ਜਾਂਦੇ ਆ, ਗਾਵਾਂ ਨਹੀਂ ਆਖੇ ਲੱਗਦੇ।
ਵੀਰ ਜੀ ਤੁਹਾਡਾ?
ਕਾਰਜ ਸਿੰਘ ਜੀ।
ਤੇ ਕੀ ਗੱਲ ਹੈ ਜਿਹੜੀ ਨਾਅਰੇਬਾਜ਼ੀ ਕਰਨ ਦਾ ਜੀ?
ਇਹ ਜੀ ਸਾਡੇ ਲਾਗੇ ਅੱਡਾ ਰੋੜਾ ਜੀ, ਅੱਧਾ ਕਿੱਲਾ ਲਾਗੇ ਅੱਡਾ ਰੋੜਾ, ਮੁਸ਼ਕ ਬਹੁਤ ਜ਼ਿਆਦਾ ਆਉਂਦੀ ਹੈ ਘਰਾਂ 'ਚ, ਮੁਸ਼ਕ ਬਹੁਤ ਆ ਰਹੀ ਆ ਜੀ। ਮੰਦਾ ਹਾਲ ਆ ਜੀ, ਜਵਾਕ ਨਿੱਕੇ ਨਿੱਕੇ ਕੁੱਤੇ ਪਾੜੀ ਜਾਂਦੇ, ਮੁਸ਼ਕ ਆ ਰਹੇ, ਰੋਟੀ ਖਾਣ ਨੂੰ ਜੀ ਨਹੀਂ ਕਰਦਾ।
ਜੇ ਪਿੰਡ ਦੇ ਪਿੰਡ ਮੋਹਤਬਰ ਆਉਂਦੇ, ਸਰਪੰਚ ਜੋ ਵੋਟਾਂ ਲੈ ਕੇ ਚਲੇ ਜਾਂਦੇ ਆ, ਉਹ ਇਹ ਅੱਡਾ ਰੋੜਾ ਵੀ ਨਹੀਂ ਚੁਕਾਉਂਦੇ, ਕਰਦੇ ਵੀ ਕੋਈ ਨਹੀਂਗਾ। ਸਾਡਾ ਤੇ ਬਹੁਤ ਜ਼ਿਆਦਾ ਬੁਰਾ ਹਾਲ, ਬੌਂਕ ਕੇ ਦਿਹਾੜੇ ਇੱਥੇ ਬਹੁਤ ਮਜ਼ਾ। ਅਸੀਂ ਉਹ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਆ ਵੀ ਸਾਡਾ ਜਿਹੜਾ ਇਹ ਅੱਡਾ ਰੋੜਾ ਇਹ ਚੁਕਾਇਆ ਜਾਵੇ। ਸਾਡੇ ਬੱਚੇ ਬਿਮਾਰ ਪਏ, ਗਾਵਾਂ ਨੂੰ ਬਿਮਾਰੀ ਪਈ ਆ, ਗਾਵਾਂ ਲੋਕ ਸੁੱਟ ਜਾਂਦੇ ਵੱਖ-ਵੱਖ ਇੱਥੇ। ਸਾਡਾ ਬੁਰਾ ਹਾਲ ਆ, ਸਾਡੇ ਬੱਚਿਆਂ ਨੂੰ ਬਿਮਾਰੀ ਲੱਗ ਸਕਦੀ, ਸਾਡੇ ਘਰਾਂ ਨੂੰ ਬਿਮਾਰੀ ਲੱਗ ਸਕਦੀ ਆ। ਜੇ ਗਾਵਾਂ ਨੂੰ ਬਿਮਾਰੀ ਲੱਗੀ ਆ ਤੇ ਸਾਨੂੰ ਬਿਮਾਰੀ, ਸਾਡੇ ਬੱਚਿਆਂ ਨੂੰ ਬਿਮਾਰੀ, ਸਾਡੇ ਭਵਿੱਖ ਨੂੰ ਬਿਮਾਰੀ ਲੱਗ ਸਕਦੀ ਆ। ਪ੍ਰਸ਼ਾਸਨ ਅਗਾੜੀ ਇਹੋ ਬੇਨਤੀ ਕਰਦੇ ਆ ਵੀ ਇਹ ਅੱਡਾ ਰੋੜਾ ਇੱਥੋਂ ਚੁਕਾਇਆ ਜਾਵੇ। ਅੱਧਾ ਕਿੱਲਾ ਸਿਰਫ ਘਰ ਤੋਂ ਦੂਰ ਆ। ਸਾਡਾ ਬੁਰਾ ਹਾਲ ਹੈ, ਰੋਟੀ ਖਾਣ ਤੋਂ ਤੰਗ ਆ, ਬੂਹਾ ਢੋ ਕੇ ਅਸੀਂ ਰੋਟੀ ਖਾਂਦੇ ਆ। ਅਸੀਂ ਇਹੋ ਸਰਕਾਰ ਨੂੰ ਬੇਨਤੀ ਕਰਦੇ ਆ ਵੀ ਇਹ ਸਾਡਾ ਜਿਹੜਾ ਹੱਡਾ ਰੋੜਾ ਇਹ ਸਾਡਾ ਇੱਥੋਂ ਚੁਕਾਇਆ ਜਾਵੇ, ਸਾਡਾ ਬਹੁਤ ਮੰਦਾ ਹਾਲ ਆ।
ਇਹਦੇ ਕੁੱਤੇ ਵੀ ਤੁਹਾਡੇ ਇੱਥੇ ਵਾਹਵਾ ਹੋਣਗੇ ਫਿਰ।
ਕੁੱਤੇ ਬਹੁਤ ਜ਼ਿਆਦੇ ਆ ਜੀ, ਕੁੱਤੇ ਬਹੁਤ ਜ਼ਿਆਦੇ ਇੱਥੇ, ਬੱਚੇ ਵੀ ਪਾੜਨ ਦਾ ਡਰ ਆ, ਬੱਚੇ ਪਾੜ ਵੀ ਦਿੰਦੇ ਆ। ਸਾਡਾ ਮਾਲ ਡੰਗਰ ਬੱਕਰੀਆਂ ਸਾਡਾ ਵਾ, ਉਹ ਵੀ ਸਾਡੀਆਂ ਇੱਥੋਂ ਪਾੜ ਜਾਂਦੇ, ਮੱਝਾਂ ਪਾੜ ਜਾਂਦੇ ਆ। ਉਹ ਕੁੱਤੇ ਜਿਹੜੇ ਬਿਮਾਰੀ ਵਾਲੀਆਂ ਗਾਵਾਂ ਖਾਂਦੇ ਆ, ਉਹ ਸਾਡੇ ਬੱਚਿਆਂ ਨੂੰ ਪਾੜ ਦੇਣਗੇ, ਕੱਲ੍ਹ ਨੂੰ ਸਾਡੇ ਘਰਾਂ ਨੂੰ ਪਾੜ ਦੇਣਗੇ, ਸਾਡੇ ਮਾਲ ਡੰਗਰ ਨੂੰ ਪਾੜ ਦੇਣਗੇ। ਅਸੀਂ ਕੀ ਆਖੀਏ? ਅਸੀਂ ਪ੍ਰਸ਼ਾਸਨ ਨੂੰ ਇਹੋ ਬੇਨਤੀ ਕਰਦੇ ਆ ਵੀ ਇਹ ਅੱਡਾ ਰੋੜਾ ਇੱਥੋਂ ਚੁਕਾਇਆ ਜਾਵੇ, ਹੱਥ ਜੋੜ ਕੇ ਉਹਨਾਂ ਅੱਗੇ ਬੇਨਤੀ ਕਰਦੇ ਆ।
ਕੀ ਨਾਮ ਆਪਣਾ ਜੀ?
ਮੇਰਾ ਨਾਮ ਬਿਕਰਮਜੀਤ ਸਿੰਘ ਹੈ ਜੀ।
ਤੇ ਪੰਚਾਇਤ ਸੈਕਟਰੀ ਅਸੀਂ?
ਹਾਂਜੀ।
ਸਰ, ਇੱਕ ਪਿੰਡ ਪੂਨੀਆ ਦਾ ਜਿਹੜਾ ਮਸਲਾ ਕਿ ਪਿੰਡ ਦੇ ਘਰਾਂ ਦੇ ਲਾਗੇ ਬਿਲਕੁਲ ਹੱਡ ਰੋੜਾ ਬਣਿਆ ਹੋਇਆ ਤੇ ਉੱਤੇ ਲੰਪੀ ਸਕਿਨ ਬਿਮਾਰੀ ਨਾਲ ਮਰੀਆਂ ਗਾਵਾਂ ਸੁੱਟੀਆਂ ਜਾ ਰਹੀਆਂ ਨੇ ਤੇ ਘਰਾਂ ਦੇ ਵਿੱਚ ਇੰਨੀ ਜ਼ਿਆਦਾ ਬਦਬੂ ਆ ਤੇ ਇੱਕ ਅਵਾਰਾ ਕੁੱਤੇ ਲੋਕਾਂ ਦਾ ਨੁਕਸਾਨ ਕਰ ਰਹੇ ਨੇ।
ਹਾਂਜੀ ਹਾਂਜੀ ਹਾਂਜੀ। ਹਾਂਜੀ ਹਾਂਜੀ।
ਕੀ ਗੱਲ ਹੈ, ਇਹ ਹੱਡੋ ਰੋੜੇ ਨੂੰ ਪਿੰਡ ਦੇ ਵਿੱਚ ਹੀ ਕਿਉਂ ਬਣਾਇਆ ਗਿਆ ਜੀ?
ਇਹ ਤੇ ਭਾਜੀ ਪਹਿਲੋਂ ਦਾ ਉਲੀਕਾ ਹੋਇਆ ਵਾ। ਹੁਣ ਪੰਚਾਇਤ ਦੀ ਜਿਹੜੀ ਜਗ੍ਹਾ ਵਾ, ਪੰਚਾਇਤ ਦੀ ਸਹਿਮਤੀ ਨਾਲ ਉੱਥੇ ਬਿਮਾਰੀ ਨਾਲ ਜਿਹੜੀਆਂ ਗਾਵਾਂ ਮਰ ਰਹੀਆਂ ਵਾ, ਉਹ ਇੱਕ ਪਿੱਟ ਬਣਾ ਕੇ, ਸਰਕਾਰ ਦੀਆਂ ਜਿਵੇਂ ਹਦਾਇਤਾਂ ਆਈਆਂ ਵੀ 6 ਫੁੱਟ ਡੂੰਘਾ ਬਣਾ ਕੇ ਪਿੱਟ ਦੇ ਵਿੱਚ ਦੱਬੀਆਂ ਜਾਣਗੀਆਂ। ਪੰਚਾਇਤ ਦੀ ਜਗ੍ਹਾ ਹੈਗੀ ਆ ਇੱਥੇ, ਤੇ ਉਹਦੇ 'ਚ ਦੱਬੀਆਂ ਜਾਣਗੀਆਂ ਪਿੱਟ ਬਣਾ ਕੇ। ਉਹਦੇ ਨਾਲ ਨਾ ਤੇ ਬਿਮਾਰੀ ਫੈਲਣ ਦਾ ਡਰ ਹੋਊਗਾ ਤੇ ਨਾ ਹੀ ਉਹ ਬਦਬੂ ਫੈਲਣ ਦਾ ਡਰ ਹੋਊਗਾ।
ਇੱਕ ਇਹ ਪੰਚਾਇਤ ਵਾਲੇ ਕਈ ਨਹੀਂ ਮੰਨਣ ਦਾ ਕਿ ਅਸੀਂ ਨਹੀਂ ਨੱਪਣ ਦਿੰਦੀਆਂ, ਤੇ ਉਹਨਾਂ ਦਾ ਕੀ ਕਾਰਨ ਹੈ?
ਨਹੀਂ, ਪੰਚਾਇਤ ਦੀ ਜ਼ਿੰਮੇਵਾਰੀ ਸਾਰੇ ਪਿੰਡ ਦੀ ਹੁੰਦੀ ਆ ਤੇ ਉਹ ਨਾ ਵਾਲੀ ਕੋਈ ਗੱਲ ਨਹੀਂ, ਸਰਪੰਚ ਸਾਹਿਬ ਨਾਲ ਗੱਲ ਹੋ ਗਈ ਆ। ਤੇ ਪੰਚਾਇਤ ਦੀ ਜਗ੍ਹਾ 'ਤੇ ਹੀ ਨੱਪੀਆਂ ਜਾਣੀਆਂ ਵਾ, ਕਿਸੇ ਪਰਸਨਲ ਜਗ੍ਹਾ 'ਤੇ ਨੱਪੀਆਂ ਤੇ ਜਾਣੀਆਂ ਨਹੀਂ।
ਨਹੀਂ, ਜਿਹੜੇ ਤੁਹਾਡੇ ਬੰਦੀਆਂ ਨੇ।
ਇਸ ਲਈ ਪੰਚਾਇਤ ਦੀ ਜਗ੍ਹਾ ਦਾ ਹੱਲ ਕੱਢ ਕੇ, ਮਾਲਕ ਪੰਚਾਇਤ ਆ, ਪੰਚਾਇਤ ਕੁਝ ਵੀ ਕਰ ਸਕਦੀ ਜਗ੍ਹਾ ਦੀ।
ਤੇ ਜਿਹੜੀਆਂ ਹੁਣ ਇਹ ਜਿਹਨੇ ਹੱਡ ਰੋੜੇ ਗਾਵਾਂ ਪਈਆਂ ਹੋਈਆਂ ਨੇ, ਇਹਨਾਂ ਦਾ ਕੀ ਕੀਤਾ ਜਾ?
ਇਹਨਾਂ ਦਾ ਭਾਜੀ ਕਰ ਦੇਣ ਲੱਗੇ ਹੱਲ, ਜੇਸੀਬੀ ਵਾਸਤੇ ਕਹਿ ਦਿੱਤਾ ਵਾ ਤੇ ਹੋਰ ਘੰਟੇ ਡੇਢ ਘੰਟੇ ਤੱਕ ਇਹਨਾਂ ਤੇ ਮਿੱਟੀ ਪੈ ਜਾਊਗੀ, ਟੋਆ ਜਿਹਾ ਕੱਢ ਕੇ ਇਹਨਾਂ ਦਾ ਵੀ ਹੱਲ ਹੋ ਜਾਊਗਾ।
ਤੇ ਜਿਹੜਾ ਹੱਡੋ ਰੋੜਾ ਜੀ, ਮੰਗ ਹੈ ਉਹਨਾਂ ਦੀ ਕਿ ਪਿੰਡ ਚੋਂ ਬਾਹਰ ਕੱਢਿਆ ਜਾਵੇ।
ਇਹ ਭਾਜੀ ਪ੍ਰੋਸੈਸ ਥੋੜ੍ਹਾ ਜਿਹਾ ਟਾਈਮ ਲੱਗਣਾ ਵਾ ਤੇ ਆਪਾਂ ਇਮੀਡੀਏਟ ਇਫੈਕਟ ਹੁਣ ਇਹੋ ਕਰਨ ਡਿਆ ਵੀ ਪੰਚਾਇਤੀ ਜਗ੍ਹਾ ਦੱਬ ਦਈਏ ਤੇ ਉਹਦਾ ਆਪਾਂ ਪ੍ਰੋਸੈਸ ਸ਼ੁਰੂ ਕਰ ਲਾਂਗੇ ਸਾਈਡ ਬਾਏ, ਹਨਾ।
ਤੇ ਇਹ ਵੈਸੇ ਪਿੰਡ ਦੇ ਵਿੱਚ ਬਣ ਸਕਦਾ ਹੱਡੋ ਰੋੜਾ ਜਿਸ ਤਰੀਕੇ ਨਾਲ ਬਣਿਆ ਹੋਇਆ?
ਇਹ ਭਾਜੀ ਪਹਿਲਾਂ ਤੋਂ ਉਲੀਕਿਆ ਹੋਇਆ ਵਾ ਤੇ ਜਦੋਂ ਮੁਰੱਬਾ ਬੰਦੀ ਹੋਈ ਹੋਊਗੀ ਉਦੋਂ ਦਾ ਉਲੀਕਿਆ ਹੋਇਆ ਵਾ। ਹੁਣ ਇਹਨੂੰ ਬਾਈ ਪ੍ਰੋਸੈਸ ਰੈਵਨਿਊ ਡਿਪਾਰਟਮੈਂਟ ਦੀ ਹੈਲਪ ਲੈ ਕੇ ਆਪਾਂ ਚੇਂਜ ਕਰਵਾ ਲਾਂਗੇ, ਪੰਚਾਇਤੀ ਜਗ੍ਹਾ 'ਤੇ ਹੋਰ ਕਿਤੇ ਚੇਂਜ ਕਰਵਾ ਲਾਂਗੇ।
ਇੱਕ ਹੋਰ ਸਰ ਮਾਮਲਾ ਕਿ ਜਿਹੜਾ ਹੱਡੋ ਰੋੜਾ ਦੀ 3 ਕਨਾਲਾ ਜ਼ਮੀਨ ਤੇ ਪਿੰਡ ਦੇ ਹੀ ਕੋਈ ਵਿਅਕਤੀਆਂ ਨੇ ਕਬਜ਼ਾ ਕਰਕੇ ਵਾਹਿਆ ਹੋਇਆ।
ਬਿਲਕੁਲ ਬਿਲਕੁਲ ਭਾਜੀ।
ਤੁਸੀਂ ਮੌਕੇ ਤੇ ਵੇਖਿਆ ਵੀ ਆ ਸਾਰਾ ਕੁਝ?
ਭਾਜੀ, ਅੱਜ ਧਿਆਨ ਚ ਆਇਆ ਵਾ।
ਕੀ ਕਾਰਵਾਈ ਉੱਤੇ ਕਰ ਰਹੇ?
ਉਹਨਾਂ ਦੇ ਖਿਲਾਫ ਵੀ ਪੰਚਾਇਤ ਬਣਦੀ ਕਾਰਵਾਈ ਉੱਚ ਅਧਿਕਾਰੀਆਂ ਨੂੰ ਲਿਖ ਦਿੱਤਾ ਜਾਊਗਾ, ਬਣਦੀ ਕਾਰਵਾਈ ਕੀਤੀ ਜਾਊਗੀ।
ਕੀ ਨਾਂ ਭਾਈ ਤੁਹਾਡਾ?
ਮੇਰਾ ਨਾਮ ਕਾਰਜ ਸਿੰਘ ਜੀ।
ਕੀ ਮਸਲਾ ਭਾਈ ਜਿਹੜਾ ਇਕੱਠੇ ਹੋਏ?
ਮਸਲਾ ਸਾਡਾ ਇਹ ਹੈ ਜੀ, ਸਾਡੇ ਅੱਧਾ ਕਿੱਲਾ ਸਿਰਫ ਅੱਡਾ ਰੋੜਾ ਸਾਡੇ ਨਜ਼ਦੀਕ ਆ। ਇਹਨੂੰ ਸਾਡੀ ਹੱਥ ਜੋੜ ਕੇ ਪ੍ਰਸ਼ਾਸਨ ਗਾੜੀ ਬੇਨਤੀ ਆ ਵੀ ਇਹਨੂੰ ਚੁਕਾਇਆ ਜਾਵੇ। ਸਾਡੇ ਬੱਚਿਆਂ ਨੂੰ ਬਿਮਾਰੀ ਲੱਗ ਸਕਦੀ ਆ, ਸਾਡੇ ਆਉਣ ਵਾਲੀਆਂ ਪੀੜ੍ਹੀਆਂ ਖਤਮ ਹੋ ਜਾਣਗੀਆਂ ਜੇ ਅੱਡਾ ਰੋੜਾ ਨਾ ਚੁੱਕਿਆ ਗਿਆ ਜੀ। ਇੰਨੀ ਬਿਮਾਰੀ ਚੱਲ ਰਹੀ ਹੈ ਜੀ। ਤੇ ਸਾਡੀ ਹੱਥ ਜੋੜ ਕੇ ਪ੍ਰਸ਼ਾਸਨ ਗਾੜੀ ਬੇਨਤੀ ਆ ਵੀ ਇਹਨੂੰ ਚੁਕਾਇਆ ਜਾਵੇ ਇੱਥੋਂ। ਇਹ ਪਿੰਡ ਦੇ ਮੋਹਤਬਾਰਾਂ ਗਾੜੀ ਵੀ ਇਹ ਬਹੁਤ ਜ਼ਿਆਦਾ ਵਾਰ ਆ ਚੁੱਕੇ ਆ, ਕੋਈ ਐਮਐਲਏ ਨੂੰ ਆ ਚੁੱਕੇ ਆ, ਸਾਡਾ ਕੋਈ ਸੁਣਵਾਈ ਨਹੀਂ ਹੋ ਰਹੀ। ਤੇ ਸਾਡੀ ਹੱਥ ਜੋੜ ਕੇ ਬੇਨਤੀ ਆ ਕਿ ਸਾਡਾ ਬਹੁਤ ਜ਼ਿਆਦਾ ਨਰਕ ਆ, ਇਹ ਚੁਕਾਇਆ ਜਾਵੇ।
ਕਿੰਨੇ ਘਰ ਆ ਲੱਗ?
ਇੱਥੇ ਘਰ ਕਾਫੀ ਆ ਜੀ, ਇੱਥੇ ਕਾਫੀ ਘਰ ਹੈਗੇ ਆ। ਮੰਨ ਲਓ ਗੱਲ ਵੀ ਅੱਧਾ ਪਿੰਡ ਹੀ ਹੈਗਾ ਵਾ, ਤੇ ਜਿਹੜਾ ਬਹੁਤ ਜ਼ਿਆਦਾ ਹੀ ਇਸ ਚੀਜ਼ ਤੋਂ ਪਰੇਸ਼ਾਨ ਆ।
ਤੇ ਡੱਕਦੇ ਨਹੀਂ ਤੁਸੀਂ ਜਿਹੜੇ ਗਾਵਾਂ ਸੁੱਟਦੇ?
ਡੱਕਦੇ ਆ ਭਾਈ, ਉਹ ਕਹਿੰਦੇ ਸਰਕਾਰੀ ਆ, ਇਹ ਕਹਿੰਦੇ ਸੁੱਟਣਾ ਸੁੱਟਣਾ।
ਤੇ ਰੋਟੀ ਪਾਣੀ ਕਿਵੇਂ ਖਾਂਦੇ ਰਾਤ ਨੂੰ?
ਬਹੁਤ ਔਖਾ ਜੀ, ਬਹੁਤ ਔਖਾ ਭਾਈ, ਬਹੁਤ ਔਖਾ। ਰੋਟੀ ਪਾਣੀ ਤਾਂ ਅਸੀਂ ਬੂਹੇ ਢੋ ਗਏ ਤੇ ਬਹੁਤ ਮੰਦਾ ਹਾਲ ਸਾਡਾ। ਤੇ ਸਾਡੀ ਬੇਨਤੀ ਪ੍ਰਸ਼ਾਸਨ ਗਾੜੀ ਵੀ ਇਹ ਸਾਡਾ ਮਸਲਾ ਹੱਲ ਕੀਤਾ ਜਾਵੇ ਤੇ ਬਹੁਤ ਮਿਹਰਬਾਨੀ ਹੋ ਸਰਕਾਰ ਦੀ। ਅਸੀਂ ਬਹੁਤ ਅੱਗੇ ਕਹਿ ਚੁੱਕੇ, ਸਾਡੀ ਕੋਈ ਸੁਣਵਾਈ ਨਹੀਂ ਹੋ ਰਹੀ।
ਕੀ ਤੁਹਾਡਾ?
ਮੇਰਾ ਨਾਮ ਬਾਬਾ ਸੁੱਖਾ ਸਿੰਘ ਜੀ।
ਤੇ ਕੀ ਮਸਲਾ ਜਿਹੜਾ ਇਕੱਠੇ ਹੋਏ?
ਮਸਲਾ ਸਾਹਿਬ ਜੀ ਇਹ ਆ ਵੀ ਸਾਡਾ ਹੱਡਾ ਰੋੜਾ ਸਾਡੇ ਤੋਂ ਬਿਲਕੁਲ ਹੀ ਨੇੜੇ ਆ, ਅੱਧੇ ਕਿੱਲੇ ਤੋਂ ਵੀ ਅੰਦਰ ਆ। ਤੇ ਜੋ ਸਾਡੇ ਬੱਚੇ ਇੱਥੇ ਰਾਤ ਨੂੰ ਵੀ ਕੁੱਤੇ ਵੱਢਦੇ ਆ, ਤੇ ਜੇ ਬੱਚਿਆਂ ਨੇ ਸਕੂਲੇ ਜਾਣਾ ਤੇ ਸਾਨੂੰ ਨਾਲ ਜਾਣਾ ਪੈਂਦਾ ਹੈ। ਘਰ ਇੰਨੀ ਕੁ ਮੁਸ਼ਕ ਆਉਂਦੀ ਆ ਵੀ ਇੱਥੇ ਰਾਤ ਨੂੰ ਸਾਡੇ ਘਰ ਕੋਈ ਰਿਸ਼ਤੇਦਾਰ ਰਾਤ ਨਹੀਂ ਰਹਿੰਦਾ। ਫਿਰ ਆ ਪੀਰ ਦਾ ਦਰਬਾਰ ਆ ਨੇੜੇ, ਇੱਥੇ ਮੇਲਾ ਕਰਵਾਈ ਦਾ, ਲੰਗਰ ਭੰਡਾਰੇ ਚੱਲਦੇ ਆ ਤੇ ਬਹੁਤ ਜ਼ਿਆਦੀ ਮੁਸ਼ਕਲ ਆ ਸਾਨੂੰ। ਹਲਕੇ ਦੇ ਮਾਨਯੋਗ ਐਮਐਲਏ ਜੇ ਆਉਂਦੇ ਆ, ਜਦੋਂ ਵੋਟਾਂ ਲੈਣ ਵਾਸਤੇ ਹੀ ਆਉਂਦੇ ਆ ਤੇ ਉਦੋਂ ਆਖ ਦਿੰਦੇ ਤੁਹਾਡਾ ਮਸਲਾ ਹੱਲ ਹੋ ਜਾਊਗਾ, ਤੇ ਉਦੋਂ ਬਾਅਦ ਚ ਜਦੋਂ ਆਖੀਏ ਤੇ ਮੁੜ ਕੇ ਸਾਡੀ ਕੋਈ ਗੱਲ ਨਹੀਂ ਸੁਣਦਾ। ਤੇ ਇਹ ਮਿਹਰਬਾਨੀ, ਇਹੋ ਸਾਡਾ ਹੱਡਾ ਰੋੜਾ ਇੱਥੋਂ ਚੁਕਾਇਆ ਜਾਵੇ, ਸਾਨੂੰ ਬਹੁਤ ਜ਼ਿਆਦੀ ਮੁਸ਼ਕਲ ਆ। ਵਾਹਿਗੁਰੂ ਜੀ ਕੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਤਾ ਜੀ ਤੁਹਾਡਾ? ਤੇ ਕੀ ਗੱਲ ਹੈ ਜਿਹੜੇ ਪ੍ਰਸ਼ਾਸਨ ਕਰਨ ਦੇ ਨਾਅਰੇਬਾਜ਼ੀ?
ਇਹ ਨਾਅਰੇਬਾਜ਼ੀ ਜੀ, ਸਾਡੇ ਲਾਗੇ ਅੱਧਾ ਕਿੱਲਾ ਅੱਡਾ ਰੋੜਾ ਵਾ ਤੇ ਸਾਨੂੰ ਤੇ ਰੋਟੀ ਖਾਣੀ ਵੀ ਆਦਰ ਆ। ਡੰਗਰ ਸੁੱਟ ਸੁੱਟ ਤੇ ਤੁਰੇ ਜਾਂਦੇ ਆ ਤੇ ਸਾਡੇ ਬੱਚੇ ਬਿਮਾਰ ਹੋਏ, ਅਸੀਂ ਰੋਟੀ ਨਹੀਂ ਖਾ ਸਕਦੇ। ਇੰਨਾ ਮੁਸ਼ਕ ਆਉਂਦਾ ਵੀ ਹਿਸਾਬ ਨਹੀਂਗਾ।
ਘਰ ਤੋਂ ਕਿੰਨੇ ਕੁ ਦੂਰ ਨੇ ਜੀ?
ਅੱਧਾ ਕਿੱਲਾ ਸਾਰਾ ਹੀ ਆ ਵਾਟ। ਫਿਰ ਸਾਡੇ ਇੱਧਰ ਲੰਘਿਆ ਨਹੀਂ ਜਾਂਦਾ, ਸਾਡੇ ਤੋਂ ਕੁੱਤੇ ਪਾੜਦੇ ਆ ਅੱਗੋਂ। ਇੱਕ ਦੂਜੇ ਨੂੰ ਬੱਚਿਆਂ ਨੂੰ ਲੰਘਾ ਕੇ ਗਾਂਹ ਆਉਂਦੇ ਆ, ਆਵਾਜ਼ਾਂ ਮਾਰਦੇ ਸਾਨੂੰ ਲੰਘਾ ਕੇ ਆਓ। ਤੇ ਜੇ ਇਹ ਪਿੰਡ ਦਿਆਂ ਨੂੰ ਆਂਹਦੇ ਨਾ ਸੁੱਟੋ ਤੇ ਇਹ ਸਾਨੂੰ ਆਂਹਦੇ ਸਾਡਾ ਪੱਕਾ ਥਾਂ ਵਾ, ਅਸੀਂ ਇੱਥੇ ਹੀ ਸੁੱਟਣਾ ਵਾ, ਅੱਗੋਂ ਲੜਾਈ ਪਾਉਂਦੇ ਆ।
ਤੇ ਇਹ ਕਿੰਨੇ ਕੁ ਘਰ ਹੋਣਗੇ ਤੁਹਾਡੇ ਤਕਰੀਬਨ ਹੱਡ ਰੋੜੇ ਦੇ ਨਾਲ?
ਸਾਡੇ 10-12 ਘਰ ਆ।
ਨਹੀਂ, 15-20 ਘਰ
ਆ, ਸਾਰੇ ਘਰ ਹੀ ਆ, 20-25 ਘਰ ਹੈਗੇ ਸਾਡੇ।
ਹੁਣ ਕੀ ਮੰਗ ਕਰਦੇ ਪ੍ਰਸ਼ਾਸਨ ਤੋਂ?
ਹੁਣ ਇਹ ਆਂਹਦੇ ਵੀ ਸਾਡਾ ਅੱਡਾ ਰੋੜਾ ਚੁਕਾਇਆ ਜਾਵੇ, ਸਾਡਾ ਮੰਦਾ ਹਾਲ ਤੇ ਬੌਂਕੇ ਦਿਹਾੜੇ ਆ। ਅਸੀਂ ਤੇ ਸਰਕਾਰ ਗਾੜੀ ਮਿੰਨਤ ਕਰਦੇ ਵੀ ਸਾਡਾ ਹੱਡਾ ਰੋੜਾ ਚੁਕਾਇਆ ਜਾਵੇ, ਸਾਡੇ ਮੰਦੇ ਹਾਲ ਤੇ ਬੌਂਕੇ ਦਿਹਾੜੇ ਆ।